ਵੈਸੇ ਤਾਂ ਕਹਾਣੀਆਂ, ਸਟੋਰੀਆਂ, ਹੋਰ ਵੀ ਗੱਲਾਂ ਕਰਨ ਨੂੰ ਬਹੁਤ ਨੇ, ਪਰ ਪਿਛਲੇ ਕੱਲ੍ਹ ਤੋਂ ਅਸਲ 'ਚ ਸੈਫ ਅਲੀ ਖਾਨ ਹੀ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਛਾਇਆ ਹੋਇਆ ਹੈ। ਤਾਂ ਮੈਂ ਉਹਦੇ 'ਤੇ ਜਦੋਂ ਸਰਚ ਕਰਕੇ ਚੰਗੀ ਤਰ੍ਹਾਂ ਦੇਖਿਆ ਤਾਂ ਮੈਨੂੰ ਪਤਾ ਲੱਗਿਆ ਵੀ ਇਸ ਕਹਾਣੀ ਦੇ ਵਿੱਚ ਬਹੁਤ ਗੁੰਝਲਾਂ ਨੇ। ਪਹਿਲੀ ਸਭ ਤੋਂ ਬੜੀ ਗੁੰਝਲ ਤਾਂ ਇਹ ਹੈ, ਜਿਹੜਾ ਕਿ ਆਪਣੇ ਦਿਮਾਗ ਦੇ ਉੱਤੋਂ ਪਰਦਾ ਸਾਫ਼ ਹੋ ਜਾਣਾ ਚਾਹੀਦਾ ਆ, ਉਹ ਇਹ ਆ ਕਿ ਡੌਲੇ ਜਿੱਡੇ ਮਰਜ਼ੀ ਵੱਡੇ ਬਣਾ ਲਓ, ਜਿਹੜਾ ਦਿਲ ਆ ਨਾ ਉਹ ਕਿਸੇ ਬਾਜ਼ਾਰ 'ਚੋਂ ਨਹੀਂ ਮਿਲਦਾ, ਜਿਹੜਾ ਮਰਦ ਦਾ ਜਿਗਰ ਆ ਉਹ ਕਿਸੇ ਬਾਜ਼ਾਰ 'ਚੋਂ ਨਹੀਂ ਮਿਲਦਾ ਹੈਗਾ। ਮੌਕੇ ਦੇ ਉੱਤੇ, ਸਿਚੁਏਸ਼ਨ ਦੇ ਉੱਤੇ ਐਨ ਜਦੋਂ ਬਿਪਤਾ ਆਣ ਪਈ ਤਾਂ ਉਦੋਂ ਬੰਦਾ ਆਪਣੇ ਮਸਲ ਤੋਂ ਕੰਮ ਲੈਂਦਾ ਕਿ ਆਪਣੇ ਦਿਮਾਗ ਤੋਂ ਕੰਮ ਲੈਂਦਾ, ਜਿਗਰਾ ਕੰਮ ਆਉਂਦਾ ਕਿ ਮਸਲ ਕੰਮ ਆਉਂਦੇ ਨੇ? ਇਹ ਇੱਕ ਵੱਡਾ ਕੁਐਸਚਨ ਆ ਜਿਹੜਾ ਕਿ ਅੱਜ ਦੀ ਪੀੜ੍ਹੀ ਨੂੰ ਇਹ ਸੋ ਕਾਲਡ ਸਟਾਰਾਂ ਨੂੰ ਦੇਖ ਕੇ, ਵੱਡੇ ਵੱਡੇ ਮਸਲ ਐਬਸ ਵਗੈਰਾ ਦੇਖ ਕੇ ਇਹ ਸਮਝ ਨਹੀਂ ਆਉਂਦਾ ਹੈਗਾ ਤੇ ਉਹ ਚਕਾਚੌਂਧ ਵਾਲੀ ਦੁਨੀਆ ਵੱਲ ਨੂੰ ਭੱਜ ਲੈਂਦੇ ਨੇ। ਤੇ ਅੱਜ ਮੈਂ ਤੁਹਾਨੂੰ ਅਸਲ 'ਚ ਸਟੋਰੀ ਸੁਣਾਊਂਗਾ ਵੀ ਅਸਲ 'ਚ ਰਾਤ 2:30 ਵਜੇ ਸੈਫ ਅਲੀ ਖਾਨ ਦੇ ਬੰਗਲੇ ਦੇ ਵਿੱਚ, ਸੈਫ ਅਲੀ ਖਾਨ ਦੇ ਫਲੈਟ ਦੇ ਵਿੱਚ, ਸੌਰੀ ਬੰਗਲਾ ਨਹੀਂ, ਫਲੈਟ ਦੇ ਵਿੱਚ ਹੋਇਆ ਕੀ। ਕੋਈ ਪ੍ਰਧਾਨ ਮੰਤਰੀ ਨੂੰ ਗਾਲਾਂ ਕੱਢਣ ਲੱਗਿਆ ਹੋਇਆ, ਕੋਈ ਪੁਲਿਸ ਵਾਲੇ ਨੂੰ ਗਾਲਾਂ ਕੱਢਣ ਲੱਗਿਆ, ਕੋਈ ਹਿੰਦੂ ਮੁਸਲਮਾਨ ਕਰਨ ਲੱਗਿਆ, ਕੋਈ ਕੁਛ ਕਰਨ ਲੱਗਿਆ, ਕੋਈ ਕੁਛ ਕਰਨ ਲੱਗਿਆ ਹੋਇਆ। ਅਸਲ 'ਚ ਰਾਤ ਨੂੰ ਉਹ ਮੁੰਡਾ ਆਇਆ ਸੀ ਤਾਂ ਕੀ ਕਰਨ ਲਈ ਆਇਆ ਸੀ ਤੇ ਉਹਨੇ ਸੈਫ ਅਲੀ ਖਾਨ ਤੇ ਹਮਲਾ ਕੀਤਾ ਤਾਂ ਕਿਵੇਂ ਕੀਤਾ, ਇਹ ਸਾਰੀ ਸਿਚੁਏਸ਼ਨ ਮੈਂ ਤੁਹਾਡੇ ਸਾਹਮਣੇ ਅੱਜ ਰੱਖਣ ਜਾ ਰਿਹਾ ਹਾਂ। ਜ਼ਿਆਦਾ ਸਮਾਂ ਮੈਂ ਖਰਾਬ ਨਹੀਂ ਕਰਦਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਭਖਦਾ ਮੁੱਦਾ ਆਪਣੇ ਦੇਸ਼ ਦਾ, ਹਿੰਦੁਸਤਾਨ ਦਾ ਮੁੱਦਾ ਹੈ ਕਿ ਸੈਫ ਅਲੀ ਖਾਨ ਦੇ ਉੱਤੇ ਰਾਤ ਨੂੰ 2:30 ਵਜੇ ਹਮਲਾ ਹੋ ਕਿਵੇਂ ਗਿਆ। ਸ਼ੁਰੂ ਕਰਦੇ ਹਾਂ ਆਪਾਂ। ਦਰਅਸਲ ਸਟੋਰੀਆਂ ਤਾਂ ਬਹੁਤ ਤਰ੍ਹਾਂ ਦੀਆਂ ਚੱਲਣ ਲੱਗੀਆਂ ਹੋਈਆਂ ਤੇ ਆਪਣੇ ਦੇਸ਼ ਦੇ ਲੋਕ ਮਸਾਲਾ ਵੀ ਜ਼ਰੂਰ ਭਾਲਦੇ ਜਦੋਂ ਕਿਸੇ ਸੈਲੀਬ੍ਰਿਟੀ ਨਾਲ, ਜਦੋਂ ਕਿਸੇ ਵੱਡੇ ਬੰਦੇ ਨਾਲ ਜਾਂ ਕੋਈ ਸਟਾਰ ਦੇ ਨਾਲ ਇਹੋ ਜਿਹਾ ਕਿੱਸਾ ਵਾਪਰਦਾ ਹੈ ਤਾਂ ਲੋਕ ਚਾਹੁੰਦੇ ਨੇ ਕਿ ਕੋਈ ਮਸਾਲਾ ਸਟੋਰੀ ਦੇ ਵਿੱਚੋਂ ਨਿਕਲੇ। ਤਾਂ ਮੈਂ ਤੁਹਾਨੂੰ ਐਜ਼ ਪਰ it ਜੋ ਅਖਬਾਰਾਂ, ਜੋ ਪੁਲਿਸ ਨੇ ਕਿਹਾ, ਜੋ ਗੱਲਾਂ ਹੋਈਆਂ ਨੇ, ਮੈਂ ਤੁਹਾਨੂੰ ਐਜ਼ ਪਰ it ਸਮਝਾਉਣ ਦੀ, ਦੱਸਣ ਦੀ ਔਰ ਉਹਦੇ 'ਤੇ ਕੁਐਸਚਨ ਕੀ ਆ, ਕੁਐਸਚਨ ਖੜ੍ਹੇ ਕਿਹੜੇ ਹੁੰਦੇ ਨੇ, ਇਹ ਸਾਰਾ ਆਪਾਂ ਵਿਸਤਾਰ ਨਾਲ ਕਰਨ ਦੀ ਕੋਸ਼ਿਸ਼ ਕਰੂੰਗਾ। ਦਰਅਸਲ ਇਸ ਕਹਾਣੀ ਦੇ ਤਿੰਨ ਕਿਰਦਾਰਾਂ ਤੋਂ ਇਹ ਕਹਾਣੀ ਸਟਾਰਟ ਹੁੰਦੀ ਆ। ਇੱਕ ਤਾਂ ਖੁਦ ਸੈਫ ਅਲੀ ਖਾਨ ਆ, ਦੂਸਰੀ ਉਹਦੀ ਨੌਕਰਾਣੀ ਆ ਜਿਹਦਾ ਨਾਂ ਅਰੀਅੰਮਾ ਔਰ ਉਹਨੂੰ ਲੀਮਾ ਵੀ ਕਹਿੰਦੇ ਨੇ, ਤੇ ਇੱਕ ਤੀਸਰਾ ਬੰਦਾ ਆ ਉਹ ਹੈਗਾ ਆ ਆਪਣਾ ਜਿਹੜਾ ਦੋਸ਼ੀ, ਜਿਹੜਾ ਆਰੋਪੀ, ਜਿਹੜਾ ਕਿ ਮੁਜਰਮ। ਇਹ ਤਿੰਨ ਜਣਿਆਂ ਦੀ ਸਟੋਰੀ ਸ਼ੁਰੂ ਹੁੰਦੀ ਹੈ, ਤਿੰਨ ਜਣਿਆਂ ਦੀ ਕਹਾਣੀ ਆ। ਤੁਸੀਂ ਦੇਖਣ ਤੇ ਆਉਂਦਾ ਆ ਮੁੰਡਾ ਬੜਾ ਪਤਲਾ ਜਿਹਾ, ਨਰਮ ਜਿਹਾ, ਨਿੱਕਾ ਜਿਹਾ, ਬਾਹਲੀ ਉਮਰ ਵੀ ਨਹੀਂ ਲੱਗਦੀ ਹੈਗੀ, ਜਿਹੜਾ ਕਿ ਪੌੜੀਆਂ ਦੇ ਉੱਤੇ ਇੱਕ ਫੋਟੋ ਜੀ ਤੁਸੀਂ ਦੇਖ ਰਹੇ ਹੋ ਸਾਰੀ। ਉਹ ਮੁੰਡਾ ਦਾਖਲ ਹੁੰਦਾ ਆ ਉਸ ਅਪਾਰਟਮੈਂਟ ਦੇ ਵਿੱਚ, ਜਿਹੜਾ ਅਪਾਰਟਮੈਂਟ 12 ਮੰਜ਼ਲੀ ਆ, ਔਰ ਉਸ ਅਪਾਰਟਮੈਂਟ 'ਚ ਦਾਖਲ ਹੋਣ ਤੋਂ ਬਾਅਦ ਉਹ ਪੂਰੇ ਅਪਾਰਟਮੈਂਟ ਦੇ ਜਿਹੜੀ ਲੌਬੀ ਆ, ਜੋ ਉਹਦਾ ਬਰਾਂਡਾ ਆ, ਉਹਦੇ 'ਚੋਂ ਗੁਜ਼ਰਦਾ ਆ, ਗੁਜ਼ਰ ਕੇ ਪੌੜੀਆਂ ਚੜ੍ਹਦਾ ਆ। ਪੌੜੀਆਂ ਜਿਹੜੀਆਂ ਦਾ ਇਸਤੇਮਾਲ ਕਰਦਾ ਆ, ਉਹ ਪੌੜੀਆਂ ਹੁੰਦੀਆਂ ਨੇ ਜਿਹੜੀਆਂ ਕਿ ਐਗਜ਼ਿਟ ਵਾਸਤੇ ਹੁੰਦੀਆਂ ਨੇ। ਇੱਕ ਹਰ ਇੱਕ ਬਿਲਡਿੰਗ ਜਿਹੜੀ ਕਿ ਬੰਬੇ ਸ਼ਹਿਰ ਦੇ ਵਿੱਚ ਬਿਲਡਿੰਗ ਬਣੀ ਜਾਂ ਕਿਸੇ ਵੀ ਵੱਡੇ ਸ਼ਹਿਰਾਂ 'ਚ ਬਿਲਡਿੰਗ ਬਣਦੀ ਆ, ਉਹਦੇ ਇੱਕ ਪੌੜੀਆਂ ਰੱਖੀਆਂ ਜਾਂਦੀਆਂ ਸਪੇਅਰ, ਜੇਕਰ ਅੱਗ ਵਗੈਰਾ ਲੱਗ ਜਾਵੇ, ਜੇਕਰ ਉਹ ਪੌੜੀਆਂ ਬਿਲਡਿੰਗ ਦੇ ਵਿੱਚ, ਅਪਾਰਟਮੈਂਟ 'ਚ ਜਾਂ ਕਿਸੇ 'ਚ ਅੱਗ ਲੱਗ ਜਾਵੇ ਤਾਂ ਉਹ ਪੌੜੀਆਂ ਨੂੰ ਇੱਕ ਸਪੇਅਰ ਰੱਖਿਆ ਜਾਂਦਾ ਆ। ਉਹ ਪੌੜੀਆਂ 'ਚੋਂ ਚੜ੍ਹਿਆ, ਉਹ ਪੌੜੀਆਂ ਚੜ੍ਹ ਕੇ ਕਮਰੇ 'ਚ ਦਾਖਲ ਹੋ ਗਿਆ। ਕਮਰੇ 'ਚ ਦਾਖਲ ਹੁੰਦੇ ਸਾਰ ਉਹਨੂੰ ਮਤਲਬ ਉੱਥੇ ਨੌਕਰਾਣੀ ਜਿਹੜੀ ਲੀਮਾ ਆ ਉਹ ਟੱਕਰਦੀ ਆ। ਉਹਦੇ ਨਾਲ ਜਦੋਂ ਉਹਨੂੰ ਦੇਖਦੀ ਆ ਤੇ ਚੀਕ ਮਾਰਦੀ ਆ। ਉਹ ਆਰੋਪੀ ਉਹਦੇ ਗਲੇ ਦੇ ਉੱਤੇ ਚਾਕੂ ਲਾ ਦਿੰਦਾ ਆ। ਚਾਕੂ ਲਾਉਣ ਤੋਂ ਬਾਅਦ ਤੁਹਾਨੂੰ ਮੈਂ ਥੋੜ੍ਹਾ ਜਿਹਾ ਬਰੀਫ ਨਾਲ ਦੱਸ ਦਵਾਂ, ਇਹ ਜਿਹੜਾ ਫਲੈਟ ਆ ਇਹ ਬਾਂਦਰਾ ਦੇ ਵਿੱਚ ਆ ਤੇ ਉੱਥੇ ਜਿਹੜੀਆਂ ਉਹਦੀ 12 ਮੰਜ਼ਲਾਂ ਨੇ, 12 ਮੰਜ਼ਲਾਂ ਦੇ ਵਿੱਚ ਉੱਪਰਲੀਆਂ ਜਿਹੜੀਆਂ 2 ਮੰਜ਼ਲਾਂ ਨੇ, 11 ਤੇ 12 ਨੰਬਰ ਮੰਜ਼ਲ, ਇਹ ਦੋਨੋਂ ਹੀ ਸੈਫ ਅਲੀ ਖਾਨ ਦੀਆਂ ਮੰਜ਼ਲਾਂ ਨੇ। ਔਰ ਇੱਕ ਗੱਲ ਹੋਰ ਵੀ ਕਹੀ ਗਈ ਆ ਤੇ ਉੱਪਰ ਜਿਹੜੀ ਟੈਰਸ ਆ ਫਲੈਟ, ਉਸ ਬਿਲਡਿੰਗ ਦਾ, ਉਸ ਸੁਸਾਇਟੀ ਦਾ ਜਿਹੜਾ ਟੈਰਸ ਆ, ਉਹ ਟੈਰਸ ਵੀ ਸੈਫ ਅਲੀ ਖਾਨ ਦਾ ਹੀ ਆ। ਜਦੋਂ ਮੁਜਰਮ ਉੱਥੇ ਦਾਖਲ ਹੁੰਦਾ ਆ ਉਹਦੇ ਕਮਰੇ ਦੇ ਵਿੱਚ ਤਾਂ ਉੱਥੇ ਉਹਦੀ ਨੌਕਰਾਣੀ ਲੀਮਾ ਮਿਲਦੀ ਆ। ਲੀਮਾ ਜਦੋਂ ਚੀਕ ਮਾਰਦੀ ਆ ਤਾਂ ਜਿਹੜਾ ਉਹ ਆਰੋਪੀ ਆ ਉਹਦੇ ਗਲੇ 'ਤੇ ਚਾਕੂ ਲਾ ਲੈਂਦਾ ਆ। ਚਾਕੂ ਲਾਉਣ ਤੋਂ ਬਾਅਦ ਜਦੋਂ ਉਹਦੀ ਚੀਕ ਸੁਣਦੀ ਆ ਤਾਂ ਦੂਸਰੀ ਨੌਕਰਾਣੀ ਵੀ ਉੱਥੇ ਆ ਜਾਂਦੀ ਆ। ਉਸ ਦੌਰਾਨ ਉਹਨੇ ਚਾਕੂ ਉਹਦੇ ਗਰਦਨ ਨੂੰ ਲੀਮਾ ਨੂੰ ਲਾਇਆ ਹੁੰਦਾ ਆ। ਤਾਂ ਉਹ ਕਾਰਨ ਪੁੱਛਦੀ ਆ ਵੀ ਕੀ ਚਾਹੀਦਾ ਤੈਨੂੰ, ਤਾਂ ਉਹ ਕਹਿੰਦਾ ਮੈਨੂੰ 1 ਕਰੋੜ ਰੁਪਈਆ ਚਾਹੀਦਾ ਆ। ਉਸ ਟਾਈਮ ਮੁਜਰਮ ਨੇ ਮੂੰਹੋਂ ਪਹਿਲੀ ਵਾਰ ਇਹ ਗੱਲ ਨਿਕਲੀ ਹੈ ਕਿ 1 ਕਰੋੜ ਰੁਪਈਆ ਚਾਹੀਦਾ ਹੈ। ਜੋ ਨੌਕਰਾਣੀ ਤੇ ਪੁਲਿਸ ਵਾਲਿਆਂ ਨੇ ਉਹਦੇ ਨੇ ਘਰਦਿਆਂ ਨੇ ਤੇ ਪਰਿਵਾਰ ਵਾਲਿਆਂ ਨੇ ਬਿਆਨ ਦਿੱਤੇ ਆ, ਉਹਦੇ ਹਿਸਾਬ ਨਾਲ ਇਹ ਆ ਵੀ ਉਹ ਪੈਸੇ ਮੰਗਣ ਲਈ ਆਇਆ ਸੀ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਆਇਆ। ਜਦੋਂ ਇਹ ਪੂਰੀ ਘਸਮਾਨ ਚੱਲਦਾ ਹੁੰਦਾ ਕਮਰੇ ਦੇ ਵਿੱਚ, ਇਹ ਆਵਾਜ਼ਾਂ ਇਹ ਸੈਫ ਅਲੀ ਖਾਨ ਨੂੰ ਦੂਸਰੇ ਕਮਰੇ 'ਚ ਪਏ ਨੂੰ ਸੁਣ ਜਾਂਦੀਆਂ। ਜਦ ਕਿ ਜਿਹੜਾ ਇਹ ਕਮਰੇ ਦੀ ਮੈਂ ਗੱਲ ਕਰ ਰਿਹਾ, ਇਸ ਕਮਰੇ ਦੇ ਵਿੱਚ ਉਹਦੇ ਸੈਫ ਅਲੀ ਖਾਨ ਦੇ ਦੋਨੋਂ ਬੱਚੇ ਵੀ ਪਏ ਹੁੰਦੇ ਨੇ, ਜਿਹੜੇ ਕਿ ਤੈਮੂਰ ਆ ਉਹਦਾ ਨਾਂ ਤੇ ਦੂਸਰੇ ਦਾ ਨਾਂ ਜਹਾਂਗੀਰ ਆ। ਉਹ ਦੋਨੋਂ ਵੀ ਉਸੇ ਕਮਰੇ 'ਚ ਬੱਚੇ ਪਏ ਸੀਗੇ। ਉਸ ਕਮਰੇ ਦੇ ਵਿੱਚ ਸੈਫ ਅਲੀ ਖਾਨ ਪਹੁੰਚਦਾ ਆ ਤੇ ਸੈਫ ਅਲੀ ਖਾਨ ਜਿਉਂ ਹੀ ਪਹੁੰਚਦਾ ਹੈ, ਹਜੇ ਕੋਈ ਗੱਲ ਵੀ ਨਹੀਂ ਸ਼ੁਰੂ ਹੁੰਦੀ ਆ, ਉਹਦਾ ਚਾਕੂ ਤਾਬੜਤੋੜ ਉਹ ਕਾਰਵਾਈ ਸ਼ੁਰੂ ਕਰ ਦਿੰਦਾ ਮੁਜਰਮ। ਉਹਦੇ 6 ਥਾਂ 'ਤੇ ਚਾਕੂ ਮਾਰਦਾ, 2 ਥਾਂ ਇਹੋ ਜਿਹੀਆਂ ਨੇ ਜਿਹੜੀ ਕਿ ਬਹੁਤ ਸੀਰੀਅਸ ਚੱਲ ਰਹੀਆਂ ਨੇ। ਇੱਕ ਤਾਂ ਉਹਦੀ ਰੀੜ੍ਹ ਦੀ ਹੱਡੀ ਦੇ ਉੱਤੇ ਚਾਕੂ ਵੱਜਿਆ ਸੈਫ ਅਲੀ ਖਾਨ ਦੇ, ਜਿਹਦੇ 'ਚ ਇੱਕ ਫਲੂਡ ਹੁੰਦਾ। ਡਾਕਟਰਾਂ ਨੇ ਇਹ ਗੱਲ ਕਹੀ ਆ ਕਿ ਫਲੂਡ ਉਸ ਜਗ੍ਹਾ ਦੇ ਉੱਤੋਂ ਉਹ ਨਿਕਲਦਾ ਜਾ ਰਿਹਾ ਆ, ਜਿਹੜਾ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਇੱਕ ਫਲੂਡ ਹੁੰਦਾ ਨਾ। ਜਦੋਂ ਇਹ ਕਾਰਵਾਈ ਅੰਜਾਮ ਦੇ ਵਿੱਚ ਦੇ ਕੇ ਉਸ ਤੋਂ ਬਾਅਦ ਉਹ ਆਰੋਪੀ ਜਿਨ੍ਹਾਂ ਪੌੜੀਆਂ ਰਾਹੀਂ ਚੜ੍ਹਿਆ ਸੀ ਤੇ ਉਹਨਾਂ ਪੌੜੀਆਂ ਰਾਹੀਂ ਉੱਠ ਕੇ ਨਿਕਲ ਕੇ ਉੱਥੋਂ ਨਿਕਲ ਜਾਂਦਾ ਹੈ। ਤੇ ਸੈਫ ਅਲੀ ਖਾਨ ਜਿਹੜਾ ਕਿ ਐਡੀ ਬਾਡੀ ਹੋਣ ਦੇ ਬਾਵਜੂਦ, ਐਡਾ ਜੁੱਸਾ ਹੋਣ ਦੇ ਬਾਵਜੂਦ, ਨਾ ਤਾਂ ਉਹਦਾ ਇੱਕ ਪਤਲੇ ਜਿਹੇ ਮੁੰਡੇ ਦਾ, ਤੁਸੀਂ ਦੇਖਿਆ ਹੀ ਹੋਊਗਾ ਫੋਟੋਆਂ ਦੇ ਵਿੱਚ, ਬਾਕੀ ਮੈਂ ਫੋਟੋ ਵੀ ਇੱਥੇ ਲਾ ਦੂੰਗਾ, ਪਤਲਾ ਜਿਹਾ ਨਰਮ ਜਿਹਾ ਮੁੰਡਾ, ਨਾ ਤਾਂ ਉਹਦਾ ਮੁਕਾਬਲਾ ਕਰ ਸਕੇ ਨੇ ਤੇ ਨਾ ਹੀ ਉਹਨੂੰ ਭੱਜਣ ਤੋਂ ਰੋਕ ਸਕੇ ਨੇ। ਜਦ ਕਿ ਉਸ ਕਮਰੇ ਦੇ ਵਿੱਚ ਇੱਕ ਉਹਦੀ ਨੌਕਰਾਣੀ, ਦੋ ਨੌਕਰਾਣੀਆਂ ਹੋਰ ਮੌਜੂਦ ਸੀਗੀਆਂ ਤੇ ਬੱਚੇ ਵੀ ਦੋ ਮੌਜੂਦ ਸੀ। ਪਰ ਦੇਖਿਆ ਜਾਵੇ ਤਾਂ ਬੰਦਾ ਦਿਲੋਂ ਕਮਜ਼ੋਰ ਹੋ ਜਾਂਦਾ, ਕਿਉਂਕਿ ਪਰਿਵਾਰ ਨਾਲ ਹੋਵੇ ਤਾਂ ਫਿਰ ਬੰਦੇ ਦੇ ਹੱਥ ਨਹੀਂ ਚੱਲਦੇ ਹੈਗੇ, ਜਿੱਡਾ ਮਰਜ਼ੀ ਵੱਡਾ ਬੰਦਾ ਆ। ਇੱਥੋਂ ਇਹ ਵੀ ਗੱਲ ਸਾਬਤ ਹੁੰਦੀ ਹੈ, ਕਈ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹੁੰਦੀਆਂ ਕਿਸੇ ਗੱਲ ਦੇ ਵਿੱਚ। ਹੁਣ ਆਪਾਂ ਇਹਨੂੰ ਕਿਹੜੇ ਨਜ਼ਰੀਏ ਨਾਲ ਲੈਂਦੇ ਹਾਂ ਤਾਂ ਆਪਾਂ ਕਿਹੜੇ ਨਜ਼ਰੀਏ ਨਾਲ ਇਹਨੂੰ ਆਪਾਂ ਫਿੱਟ ਸਮਝਦੇ ਹਾਂ ਗੱਲ ਨੂੰ, ਤੇ ਆਪਾਂ ਉਹਦੇ ਹਿਸਾਬ ਨਾਲ ਆਪਣੇ 'ਤੇ ਡਿਪੈਂਡ ਕਰਦੀ ਹੈ ਮਾਨਸਿਕਤਾ ਆਪਣੀ ਵੀ ਆਪਾਂ ਕਿੱਦਾਂ ਸੋਚਦੇ ਹਾਂ ਕਹਾਣੀ ਨੂੰ। ਪਰ ਮੈਨੂੰ ਇੱਕ ਗੱਲ ਤਾਂ ਬੜੀ ਹੁੰਦੀ ਆ, ਇੱਕ ਗੱਲ ਬੜੀ ਮੈਨੂੰ ਕਮਜ਼ੋਰ ਲੱਗਦੀ ਵੀ ਆਪਾਂ ਐਡੇ ਐਡੇ ਜੁੱਸੇ ਬਣਾਉਣ ਦਾ ਫਾਇਦਾ ਕੀ ਹੈ ਜੇ ਆਪਾਂ ਇੱਕ ਬੱਚੇ ਦਾ, ਬੱਚਾ ਹੀ ਲੱਗਦਾ 24, 24, 25 ਸਾਲ ਦਾ ਲੱਗਦਾ ਆ, ਉਹਨੂੰ ਆਪਾਂ ਕੰਟਰੋਲ ਨਹੀਂ ਕਰ ਸਕਦੇ, ਐਡੇ ਐਡੀ ਬਾਡੀਆਂ ਬਣਾਉਣ ਦਾ ਫਾਇਦਾ ਕੀ ਹੁੰਦਾ ਆ। ਹਾਲਾਂਕਿ ਇਹਦੇ ਵਿੱਚ ਪੁਲਿਸ ਵਾਲਿਆਂ ਨੇ ਵੀ ਇਹ ਗੱਲ ਕਹੀ ਹੈ ਕਿ ਜਦੋਂ ਬਾਅਦ ਵਿੱਚ ਉਸ ਕਮਰੇ ਦੀ, ਉਸ ਘਰ ਦੀ, ਉਸ ਜਿਹੜਾ ਉਹਨਾਂ ਦਾ ਬਿਲਡਿੰਗ ਆ, ਉਹਦੀ CCTV ਦੀ ਛਾਣਬੀਣ ਕੀਤੀ ਗਈ ਤੇ CCTV ਛਾਣਬੀਣ ਕਰਨ ਤੋਂ ਬਾਅਦ 2 ਘੰਟੇ ਪਹਿਲਾਂ ਦੀ ਜਿਹੜੀ CCTV ਛਾਣਨ ਦੀ ਕੋਸ਼ਿਸ਼ ਕੀਤੀ ਗਈ ਆ, ਉਹਦੇ ਵਿੱਚ ਉਹ ਮੁੰਡਾ ਕਿਤੇ ਜਾਂਦਾ ਦਿਖਾਈ ਨਹੀਂ ਦਿੰਦਾ। ਪੌੜੀਆਂ ਦੇ ਵਿੱਚ ਨਿਕਲਦੇ ਹੋਏ ਦੀ ਜਿਹੜੀ ਉਹ ਵੀਡੀਓ ਆ ਰਹੀ ਹੈ ਸਾਹਮਣੇ, ਉਹ ਨਿਕਲਦੇ ਹੋਏ ਦੀ ਆ ਰਹੀ ਆ, ਪਰ ਜਾਂਦੇ ਹੋਏ ਦੀ ਵੀਡੀਓ ਕੋਈ ਨਹੀਂ ਆ ਰਹੀ। ਉੱਥੋਂ ਇਹ ਸ਼ੱਕ ਪੈ ਰਿਹਾ ਪੁਲਿਸ ਵਾਲਿਆਂ ਨੂੰ ਵੀ, ਇਹ ਸ਼ੱਕ ਪੈ ਰਿਹਾ ਕਿ ਵੀ ਇਹ ਮੁੰਡਾ ਪਹਿਲਾਂ ਹੀ ਦਾਖਲ ਹੋ ਚੁੱਕਿਆ ਸੀਗਾ। ਤੇ ਉਹ ਇੱਕ ਜੇ ਦੇਖਿਆ ਜਾਵੇ ਚ ਕਈ ਸਵਾਲ ਵੀ ਖੜੇ ਹੁੰਦੇ ਨੇ। ਜਿਹੜੇ ਸਵਾਲ ਨੇ ਉਹ ਸਵਾਲ ਇਦਾਂ ਖੜੇ ਹੁੰਦੇ ਨੇ ਕਿ ਪੁਲਿਸ ਨੇ ਸਾਰੀ CCTV ਦੀ ਛਾਣਬੀਣ ਕਰ ਲਿੱਤੀ ਆ। CCTV ਛਾਣਨ ਤੋਂ ਬਾਅਦ ਇਹ ਪਤਾ ਲੱਗਦਾ ਕਿ ਉਹ ਪਹਿਲਾਂ 2 ਘੰਟੇ 2.5 ਘੰਟੇ ਪਹਿਲਾਂ ਤੱਕ ਵੀ ਇਸ ਘਰ ਦੇ ਵਿੱਚ ਦਾਖਲ ਨਹੀਂ ਸੀ ਹੋਇਆ। ਉੱਥੋਂ ਕਹਿੰਦੇ ਨੇ ਹੋ ਸਕਦਾ ਪਹਿਲਾਂ ਹੀ ਆ ਕੇ ਇਹ ਉਹ ਪੌੜੀਆਂ ਚੜ੍ਹ ਕੇ ਜਾਂ ਕਿਸੇ ਜਗ੍ਹਾ 'ਤੇ ਬੈਠ ਨਾ ਗਿਆ ਹੋਵੇ ਅੰਦਰ। ਜਾਂ ਦੂਸਰੀ ਗੱਲ ਇਹ ਆ ਵੀ ਕੋਈ ਜ਼ਬਰਦਸਤੀ ਘਰ ਦੇ ਵਿੱਚ ਐਂਟਰ ਹੋਇਆ, ਇਹਦਾ ਵੀ ਕੋਈ ਸਬੂਤ ਨਹੀਂ ਮਿਲਦਾ ਹੈਗਾ ਵੀ ਘਰ ਦੇ ਵਿੱਚ ਜ਼ਬਰਦਸਤੀ ਕਿਸ ਤਰੀਕੇ ਨਾਲ ਐਂਟਰ ਹੋਇਆ। ਤੀਸਰਾ ਸਵਾਲ ਇਹ ਪੈਦਾ ਹੁੰਦਾ ਕਿ ਵੀ ਅੰਦਰੋਂ ਕਿਸੇ ਨੇ ਕੁੰਡਾ ਖੋਲ੍ਹਿਆ ਇਹਨੂੰ, ਤਾਂ ਕੁੰਡਾ ਖੋਲ੍ਹਿਆ, ਕਿਉਂਕਿ ਬੰਬੇ ਵਰਗੇ ਸ਼ਹਿਰ ਦੇ ਵਿੱਚ ਮੈਂ ਉੱਥੇ ਬਹੁਤ ਦੇਰ ਰਿਹਾ ਹੋਇਆ। ਬੰਬੇ ਵਰਗੇ ਸ਼ਹਿਰ ਦੇ ਵਿੱਚ ਇੱਕ ਨੋਰਮਲ ਜਿਹੀ ਜਿਹੜੀ ਬਿਲਡਿੰਗ ਹੁੰਦੀ ਹੈ ਨਾ, ਨੋਰਮਲ ਜਿਹੀ ਹਾਊਸਿੰਗ ਸੁਸਾਇਟੀ ਹੁੰਦੀ ਆ, ਉਹਦੇ ਵਿੱਚ ਵੀ ਕੋਈ ਤੁਸੀਂ ਹਿਸਾਬ ਲਾ ਲਓ ਵੀ ਪਹਿਲੇ ਗੇਟ ਦੇ ਉੱਤੇ ਵੀ ਕੋਈ ਨਾ ਕੋਈ ਖੜਾ ਹੁੰਦਾ ਆ, ਜਿਹੜਾ ਕਿ ਉਹਦੀ ਪੂਰੀ ਛਾਣਬੀਨ ਕਰਨ ਤੋਂ ਬਾਅਦ ਕਿਉਂ ਸਭ ਤੋਂ ਵੱਡੀ ਪ੍ਰੋਬਲਮ ਕੋਈ ਅੰਦਰ ਨਹੀਂ ਆਉਣ ਦਿੰਦਾ ਕਿਸੇ ਨੂੰ ਵੀ। ਦੂਸਰਾ ਜਦੋਂ ਬਿਲਡਿੰਗ ਜਿਹੜੀ ਬਿਲਡਿੰਗ ਆਪ ਉਹਦੀ ਜਿਹੜੀ ਆਪ ਦਾ ਢਾਂਚਾ ਹੁੰਦਾ ਬਿਲਡਿੰਗ ਦਾ, ਉਹਦੀਆਂ ਸਟੇਅਰ ਦੇ ਕੋਲ ਵੀ ਇੱਕ ਦੋ ਬੰਦੇ ਜ਼ਰੂਰ ਖੜੇ ਹੁੰਦੇ ਨੇ ਜਿਹੜੇ ਕਿ ਚੈਕਿੰਗ ਵਾਲੇ ਹੁੰਦੇ ਨੇ। ਫਿਰ ਇਹ ਸਾਰੇ ਉੱਪਰੋਂ ਲੈ ਕੇ ਥੱਲੇ ਤੱਕ ਕੈਮਰੇ ਲੱਗੇ ਹੋਏ ਹੁੰਦੇ ਨੇ। ਇਹ ਸੌਖੀ ਗੱਲ ਨਹੀਂ ਹੈਗਾ ਕੋਈ ਉਹਦਾ ਉੱਥੋਂ ਐਂਟਰ ਹੋ ਕੇ ਉੱਪਰ ਤੱਕ ਚਲੇ ਜਾਵੇ। ਇਹ ਇੰਨੀਆਂ ਜਿਹੜੀ ਸਖਤਾਈਆਂ ਇਹ ਕਿਉਂ ਕੀਤੀਆਂ ਗਈਆਂ ਨੇ, ਤੁਹਾਨੂੰ ਮੈਂ ਦੱਸ ਦਿੰਦਾ। ਪਿਛਲੇ ਜਿਹੇ ਸਮੇਂ ਦੇ ਵਿੱਚ ਬਹੁਤ ਜਿਹੜੇ ਕਿ ਲੋਕ ਪ੍ਰੋਡਕਟ ਆਪਣੇ ਵੇਚਣ ਲਈ ਲੋਕਾਂ ਦੇ ਘਰਾਂ 'ਚ ਜਾਣਾ ਸ਼ੁਰੂ ਕਰ ਦਿੱਤਾ ਸੀਗਾ। ਲੋਕਾਂ ਦੇ ਘਰਾਂ 'ਚ ਜਾਣ ਦੇ ਕਰਕੇ ਕੋਈ ਵੀ ਜਣਾ ਹਾਊਸਿੰਗ ਸੁਸਾਇਟੀ ਦੇ ਵਿੱਚ ਵੜ ਜਾਂਦਾ ਸੀਗਾ ਆਪਣੇ ਪ੍ਰੋਡਕਟ ਨੂੰ ਵੇਚਣ ਲਈ ਜਾਂ ਕੋਈ ਲਾਈਫ ਕੇਅਰ ਇੰਸ਼ੋਰੈਂਸ ਵੇਚਣ ਲਈ ਜਾਂ ਕੋਈ ਪਲਾਨ ਵੇਚਣ ਲਈ, ਉਹ ਸਿੱਧਾ ਲੋਕਾਂ ਦੇ ਘਰਾਂ 'ਚ ਜਾਣ ਲੱਗ ਪਏ ਸੀ। ਉਸ ਤੋਂ ਬਾਅਦ ਇਹ ਸਾਰੇ ਗਾਰਡ ਵਗੈਰਾ ਰੱਖਣੇ ਸ਼ੁਰੂ ਕੀਤੇ ਸੀਗੇ ਵੀ ਕੋਈ ਵੀ ਬੰਦਾ ਹਾਊਸਿੰਗ ਸੁਸਾਇਟੀ ਦੇ ਅੰਦਰ ਐਂਟਰ ਨਾ ਕਰ ਸਕੇ। ਔਰ ਉਸ ਤੋਂ ਬਾਅਦ ਜਦੋਂ ਫਿਰ ਵੀ ਇਹ ਚੀਜ਼ਾਂ ਨਹੀਂ ਹੱਲ ਹੋਈਆਂ ਸੀਗੀਆਂ, ਫਿਰ ਉਹਨਾਂ ਨੇ ਲੋਕਾਂ ਨੇ ਕੈਮਰੇ ਲਵਾਉਣੇ ਸ਼ੁਰੂ ਕਰਤੇ। ਉਹ ਕੈਮਰੇ ਇੰਨੀ ਜ਼ਿਆਦਾ ਸੰਘਣੀ ਤਰੀਕੇ ਨਾਲ ਲਾਏ ਜਾਂਦੇ ਨੇ, ਹਰੇਕ ਫਲੋਰ ਦੇ ਉੱਤੇ, ਹਰੇਕ ਪੌੜੀਆਂ ਦੇ ਥਾਂ ਥਾਂ ਦੇ ਉੱਤੇ ਕੈਮਰੇ ਲਾਏ ਜਾਂਦੇ ਨੇ। ਇੰਨੀ ਸਖਤ ਮਤਲਬ ਉੱਥੇ ਸੁਰੱਖਿਆ ਰੱਖੀ ਜਾਂਦੀ ਆ, ਕਿਉਂਕਿ ਬੰਬੇ ਵਰਗਾ ਸ਼ਹਿਰ ਪੂਰਾ ਚੋਰਾਂ ਦਾ ਗੜ੍ਹ ਹੈ। ਉੱਥੇ ਚੋਰ ਤੁਸੀਂ ਅੱਖ ਮਾੜਾ ਜਿਹਾ ਪਰੇ ਕੀਤੀ ਨਹੀਂ ਤੇ ਚੋਰ ਖੋਹ ਕੇ ਲੈ ਗਏ। ਇਸ ਕਰਕੇ ਸਾਰੀ ਚੀਜ਼ਾਂ ਨੂੰ ਪੂਰੇ ਸਖਤ ਤਰੀਕੇ ਨਾਲ ਰੱਖਿਆ ਜਾਂਦਾ। ਹੁਣ ਇੱਕ ਤੋਂ ਬਾਅਦ ਇੱਕ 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 ਸਟੋਰੀ ਹੋਰ ਸ਼ੁਰੂ ਹੋ ਰਹੀ ਆ। ਉਹ ਸਟੋਰੀ ਇਹ ਹੋ ਰਹੀ ਹੈ ਵੀ ਉਸ ਟਾਈਮ ਕਰੀਨਾ ਕਪੂਰ ਕਿੱਥੇ ਸੀਗੀ। ਕਰੀਨਾ ਕਪੂਰ ਨਾਲ ਜੇਕਰ ਦੇਖਿਆ ਜਾਵੇ, ਕਰੀਨਾ ਕਪੂਰ ਨੇ ਇੱਕ ਆਪਣੀ ਸਟੋਰੀ ਪਾਈ ਸੀ ਉਸੇ ਟਾਈਮ ਇੰਸਟਾਗ੍ਰਾਮ ਦੇ ਉੱਤੇ, ਤੇ ਉਹਦੇ 'ਚ ਉਹਨੇ ਦੱਸਿਆ ਸੀ ਕਿ ਮੈਂ ਉਸ ਟਾਈਮ ਵੀ ਉਹ ਜਿਹੜੀ ਕਰੀਨਾ ਕਪੂਰ ਨੇ ਆਪਣੀ ਸਟੋਰੀ ਪਾ ਕੇ ਇਹ ਦੱਸਿਆ ਸੀਗਾ ਕਿ ਉਹ ਆਪਣੀ ਭੈਣ ਕਰਿਸ਼ਮਾ ਕਪੂਰ ਦੇ ਘਰੇ ਤੇ ਦੂਸਰੀ ਸਹੇਲੀ ਆ ਸੋਨਮ ਕਪੂਰ, ਉਹਨਾਂ ਦੋਵਾਂ ਦੇ ਨਾਲ, ਉਹਨਾਂ ਦੋਵਾਂ ਦੇ ਘਰੇ ਜਾ ਰਹੀ ਹੈ। ਸੋਨਮ ਕਪੂਰ ਨਾਲ ਕਿਸੇ ਪਾਰਟੀ ਤੇ ਗਈ ਹੋਈ ਆ। ਹਾਲਾਂਕਿ ਪੁਲਿਸ ਦੇ ਉੱਤੇ ਇਹ ਕਈ ਤਰ੍ਹਾਂ ਦੀਆਂ ਬੰਦਿਸ਼ਾਂ ਨੇ, ਕਈ ਤਰ੍ਹਾਂ ਦੇ ਉਹਨਾਂ ਦੇ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਰੱਖਿਆ ਕਿ ਸਭ ਤੋਂ ਪਹਿਲਾਂ ਮੁਜਰਮ ਨੂੰ ਫੜਿਆ ਜਾਵੇ। ਜਿਹੜਾ ਮੁਜਰਮ ਦਿਖਾਈ ਦਿੰਦਾ ਆ, ਮੁਜਰਮ ਪੌੜੀ ਦੇ ਵਿੱਚ ਦਿਖਾਈ ਦਿੰਦਾ, ਉਸ ਟਾਈਮ ਉਹਦੇ ਬੈਗ ਵੀ ਇੱਕ ਲੱਦਿਆ ਹੋਇਆ ਤੇ ਉਹ ਇੱਕ ਨਰਮ ਜਿਹੀ ਉਮਰ ਦਾ ਮੁੰਡਾ ਲੱਗਦਾ ਆ। ਬੈਗ ਦੇ ਵਿੱਚ ਵੀ ਹੁਣ ਸਵਾਲ ਖੜ੍ਹੇ ਹੁੰਦੇ ਨੇ ਕਿ ਬੈਗ ਦੇ ਵਿੱਚ ਉਹ ਪੈਸੇ ਆ ਕਿ ਹਥਿਆਰ ਲੈ ਕੇ ਗਿਆ, ਹਥਿਆਰ ਲੈ ਕੇ ਗਿਆ ਕਿ ਅੰਦਰੋਂ ਕੋਈ ਚੀਜ਼ ਚੱਕ ਕੇ ਲੈ ਕੇ ਆਇਆ। ਬੈਗ ਉਹਦਾ ਭਰਿਆ ਹੋਇਆ ਦਿਖ ਰਿਹਾ ਉਹਦੇ ਵਿੱਚ ਵੀ। ਹੁਣ ਅੱਗੇ ਜਿਹੜੀ ਕਾਰਵਾਈ ਇਹ ਚੱਲ ਰਹੀ ਹੈ, ਕਾਰਵਾਈ ਇਹ ਚੱਲ ਰਹੀ ਹੈ ਕਿ ਉੱਥੇ ਦਾ ਜਿਹੜਾ ਇੱਕ ਐਨਕਾਊਂਟਰ ਸਪੈਸ਼ਲਿਸਟ ਆ ਦਇਆ ਨਾਇਕ, ਦਇਆ ਨਾਇਕ ਨੂੰ ਇਸ ਜਾਂਚ ਦੀ, ਇਸ ਕੇਸ ਦੀ ਸਾਰੀ ਜਾਂਚ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਆ। ਦੇਖਣ ਨੂੰ ਇਹ ਪੂਰੀ ਇੱਕ ਸਸਪੈਂਸ ਥ੍ਰਿਲਰ ਸਟੋਰੀ ਲੱਗਦੀ ਆ, ਪਰ ਅਸਲ 'ਚ ਜੋ ਲੋਕ ਭਾਲਦੇ ਨੇ, ਜਿਵੇਂ ਕਹਿੰਦੇ ਨੇ ਨਾ, ਇੱਕ ਸੁਪਰਸਟਾਰ ਦੀ ਜ਼ਿੰਦਗੀ ਸੌਖੀ ਵੀ ਨਹੀਂ ਹੈਗੀ, ਔਖੀ ਵੀ ਬਹੁਤ ਆ, ਸੌਖੀ ਵੀ ਬਹੁਤ ਆ ਤੇ ਔਖੀ ਵੀ ਬਹੁਤ ਆ। ਤੇ ਹੁਣ ਦੇਖਣ ਨੂੰ ਕੁੱਲ ਮਿਲਾ ਕੇ ਆਪਾਂ ਹਰ ਇੱਕ ਬੰਦਾ ਇਹ 'ਚੋਂ ਇੱਕ ਥ੍ਰਿਲਰ ਸਟੋਰੀ ਭਾਲਦਾ ਆ। ਥ੍ਰਿਲਰ ਸਟੋਰੀ ਹੈਗੀ ਵੀ ਆ, ਪਰ ਹਜੇ ਸਸਪੈਂਸ ਆ। ਸਸਪੈਂਸ ਕੀ ਓਰੀਜਨਲ ਕੀ ਨਿਕਲਦਾ, ਇਹਦਾ ਤੱਤ ਕੀ ਨਿਕਲਦਾ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਗੋਵਿੰਦਾ ਦੀ ਇੱਕ ਗੋਲੀ ਕਾਂਡ ਹੋਇਆ ਸੀ, ਉਹਨੇ ਆਪਣੇ ਗਿੱਟੇ ਦੇ ਉੱਤੇ ਗੋਲੀ ਵੱਜ ਗਈ ਸੀ, ਲੱਤ ਦੇ ਉੱਤੇ, ਤੇ ਰਿਜ਼ਲਟ ਹੁਣ ਦਿਖਾਈ ਦੇ ਰਿਹਾ। ਗੋਵਿੰਦਾ ਦੀ ਘਰ ਵਾਲੀ ਜਿਹੜੀ ਆ ਉਹ ਗੋਵਿੰਦਾ ਨੂੰ ਛੱਡ ਕੇ ਦੂਸਰੇ ਫਲੈਟ 'ਚ ਰਹਿਣਾ ਸ਼ੁਰੂ ਕਰਤਾ, ਆਪਣੇ ਬੱਚਿਆਂ ਦੇ ਨਾਲ ਰਹਿਣਾ ਸ਼ੁਰੂ ਕਰਤਾ। ਔਰ ਉਹਨੇ ਖੁਦ ਗੱਲ ਕਹੀ ਆ ਗੋਵਿੰਦਾ ਦੀ ਘਰ ਵਾਲੀ ਨੇ ਕਿ ਵੀ ਉਹਦੀ ਉਮਰ ਇਹੋ ਜਿਹੀ 60 ਦੇ ਲਾਗੇ ਛਾਗੇ ਹੋ ਚੁੱਕੀ ਵੀ ਉਹ ਕੁਛ ਵੀ ਕਰ ਸਕਦਾ, ਤਾਂ ਅਸੀਂ ਉਹਦੇ ਭਾਗੀਦਾਰ ਨਹੀਂ ਦੂਰ ਰਹਿਣਾ, ਮਤਲਬ ਉਹਦੇ ਤੋਂ ਅਲੱਗ ਰਹਿਣਾ ਸ਼ੁਰੂ ਕਰਤਾ। ਤੇ ਹੁਣ ਦੇਖਿਆ ਜਾਵੇ ਤਾਂ ਸੈਫ ਅਲੀ ਖਾਨ ਵੀ ਅੱਜ ਉਹਦੀ ਉਮਰ 54 ਸਾਲ ਹੋ ਚੁੱਕੀ ਆ। ਤੇ ਇੱਕ ਇਹ ਹੌਟ ਟੌਪਿਕ ਆ, ਹੌਟ ਲੋਕ ਨੇ ਇਹਨਾਂ ਦੀ ਜਿਹੜਾ ਹੁਣ ਥੋੜ੍ਹੇ ਦਿਨ ਪਹਿਲਾਂ ਪ੍ਰਧਾਨ ਮੰਤਰੀ ਉਹਨਾਂ ਮਿਲ ਕੇ ਵੀ ਆਏ ਨੇ, ਪੂਰਾ ਦਾ ਪੂਰਾ ਪਰਿਵਾਰ। ਉਹ 'ਚ ਸੈਫ ਅਲੀ ਖਾਨ ਹੈ ਜਿਹੜੇ ਇੱਕ ਹੋਰ ਜਾਤ ਦਾ ਸੀਗਾ ਜਾਂ ਹੋਰ ਧਰਮ ਦਾ ਸੀਗਾ, ਸੰਬੰਧ ਰੱਖਦਾ ਸੀਗਾ, ਉਹਦੇ ਉੱਤੇ ਵੀ ਲੋਕ ਕਟਾਕਸ਼ ਕਰਨ ਲੱਗੇ ਹੋਏ ਨੇ, ਕਈ ਚੀਜ਼ਾਂ ਨੂੰ ਪ੍ਰਧਾਨ ਮੰਤਰੀ ਨਾਲ ਵੀ ਤੋਲ ਕੇ ਦੇਖ ਰਹੇ ਨੇ। ਪਰ ਅਸਲ 'ਚ ਦੇਖਿਆ ਜਾਵੇ ਤਾਂ ਇਹ ਮੈਂ ਇੱਕ ਇਹ ਵੀ ਗੱਲ ਦੇਖਦਾ ਵੀ ਹਜੇ ਤੱਕ ਇੱਕ ਬੰਦਾ ਸਾਹਮਣੇ ਆਇਆ ਆ ਜਿਹਨੇ ਕਿ ਹਮਲਾ ਕੀਤਾ ਆ। ਹੁਣ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੋ ਸਕਦਾ ਹੈਗਾ, ਵੀ ਕਿਸੇ ਨਾ ਕਿਸੇ ਨੇ ਅੰਦਰੋਂ ਮਦਦ ਕੀਤੀ ਆ, ਉਹਦੀ ਘਰ ਚੋਂ ਮਦਦ ਕੀਤੀ ਆ। ਇਹ ਸਾਰੀਆਂ ਥਿਊਰੀਆਂ ਦੇ ਉੱਤੇ ਨਾਲ ਦੀ ਨਾਲ ਖਬਰਾਂ ਆਉਂਦੀਆਂ ਰਹਿਣਗੀਆਂ, ਫਿਰ ਆਪਾਂ ਕਰਦੇ ਰਹਾਂਗੇ, ਸਾਂਝੀਆਂ ਵੀ ਕਰਦੇ ਰਹਾਂਗੇ। ਪਰ ਹਜੇ ਤੱਕ ਜਿਹੜੀ ਗੱਲਬਾਤ ਇਹੀ ਆ ਵੀ ਇੱਕ ਇਕੱਲੇ ਮੁੰਡੇ ਨੇ, ਨਰਮ ਜਿਹੇ ਉਮਰ ਨੇ, ਸੈਫ ਅਲੀ ਖਾਨ ਨੂੰ, ਜਿਹੜਾ ਕਿ ਪੂਰਾ ਬਾਡੀ ਬਿਲਡਰ ਆਪਣੇ ਆਪ ਨੂੰ ਬਣ ਕੇ ਦਿਖਾਉਂਦਾ, ਪੂਰਾ ਮਾਚੋ ਮੈਨ ਬਣ ਕੇ ਦਿਖਾਉਂਦਾ, 20-20 ਮੁੰਡਿਆਂ ਨਾਲ ਇਕੱਲਾ ਲੜਾਈ ਕਰਕੇ ਦਿਖਾਉਂਦਾ ਆ, ਕਦੇ ਕਿਹੋ ਜਿਹਾ ਕਿਰਦਾਰ 'ਚ, ਕਦੇ ਕਿਹੋ ਜਿਹੇ ਕਿਰਦਾਰ 'ਚ। ਅਸਲ 'ਚ ਤੁਹਾਨੂੰ ਬੱਚਿਆਂ ਨੂੰ, ਜੋ ਅੱਜ ਦੀ ਜਵਾਨ ਪੀੜ੍ਹੀ ਆ, ਉਹਨਾਂ ਨੂੰ ਕਲੀਅਰ ਹੋ ਜਾਣਾ ਚਾਹੀਦਾ ਕਿ ਬਈ ਜੋ ਸਕਰੀਨ 'ਤੇ ਦਿਖਦਾ ਆ ਉਹ ਸਿਰਫ ਫਿਲਮੀ ਆ, ਰੀਅਲ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ। ਠੀਕ ਆ ਦੋਸਤੋ, ਅੱਜ ਦੇ ਲਈ ਇੰਨਾ ਹੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ। ਜਿਵੇਂ ਜਿਵੇਂ ਕੋਈ ਹੋਰ ਖਬਰ ਆਊਗੀ ਤਾਂ ਮੈਂ ਉਹ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ।